ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਜੀ? ਸਰਕਾਰ ਬਦਨਾਮੀ ਤੋਂ ਡਰਦੀ ਹੈ ਜੀ। ਪ੍ਰਿੰਸੀਪਲ ਸੰਬੰਧੀ ਨੋਟਿਸ ਲਿਆ ਵਾਪਸ। ਤੁਹਾਨੂੰ ਪਤਾ ਹੈ ਕਿ ਲੈਕਚਰਾਰ ਤੋਂ ਪ੍ਰਿੰਸੀਪਲਸ ਪ੍ਰਮੋਸ਼ਨ ਚੱਲ ਰਹੇ ਸੀ। ਇਹ ਪ੍ਰਮੋਸ਼ਨਾਂ ਦੇ ਉੱਤੇ ਸਟੇ ਹੋ ਗਿਆ ਹੈ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿਖੇ ਸਟੇ ਚੱਲ ਰਿਹਾ ਫਿਲਹਾਲ, ਤੇ ਸਰਕਾਰ ਦੀ ਬਦਨਾਮੀ ਹੋ ਗਈ ਇਹ ਸਟੇ ਦੇ ਕਾਰਨ। ਸਟੇ ਦਾ ਇੱਕੋ ਇੱਕ ਕਾਰਨ ਮੰਨਿਆ ਗਿਆ ਕਿ ਪਹਿਲਾਂ ਤਾਂ ਨਿਯਮ ਸੀਗਾ ਕਿ ਉਹੀ ਕੈਂਡੀਡੇਟ ਲੈਕਚਰਾਰ ਤੋਂ ਪ੍ਰਿੰਸੀਪਲ ਬਣ ਸਕਦਾ ਸੀ ਜਿਹਦੇ ਜਨਰਲ ਕੈਟਾਗਰੀ ਵਿੱਚ ਅਗਰ ਕਿਸੇ ਨੇ ਆਪਣੀ ਪੋਸਟ ਗ੍ਰੈਜੂਏਸ਼ਨ ਵਿੱਚ ਲਈ ਹੈ, ਪੋਸਟ ਗ੍ਰੈਜੂਏਸ਼ਨ ਕੀਤੀ ਹੈ, ਤਾਂ ਉਹਦੇ ਪੰਜਾਹ ਪਰਸੈਂਟ ਘੱਟੋ ਘੱਟ ਹੋਣੇ ਚਾਹੀਦੇ ਸੀ ਆਪਣੀ ਐਮਏ ਦੇ ਵਿੱਚੋਂ ਜਾਂ ਐਮਐਸਸੀ ਵਿੱਚੋਂ। ਲੇਕਿਨ ਸਰਕਾਰ ਨੇ ਇਹ ਰੱਦ ਹੀ ਕਰ ਦਿੱਤਾ ਸੀ। ਉਹਨੇ ਕਿਹਾ ਕਿ ਜਿੰਨੇ ਮਰਜ਼ੀ ਨੰਬਰ ਹੋਣ, ਤੁਸੀਂ ਪ੍ਰਿੰਸੀਪਲ ਦੀ ਪੋਸਟ ਤੇ ਆਓ। ਉਹ ਸਟੇ ਹੋ ਗਿਆ। ਹੁਣ ਇਹ ਨੋਟਿਸ ਵਾਪਸ ਲੈ ਲਿਆ ਬਈ, ਤੇ ਹੁਣ ਯਾਨੀ ਕਿ ਪੰਜਾਹ ਪਰਸੈਂਟ ਔਰ ਪੰਤਾਲੀ ਪਰਸੈਂਟ ਵਾਲਾ ਜੋ ਰੇਸ਼ੋ ਹੈ, ਉਹ ਲਾਗੂ ਰਹਿਣਾ ਆ, ਠੀਕ ਹੈ। ਹੁਣ ਦੂਸਰਾ ਪੁਆਇੰਟ ਕਿਹੜਾ ਹੈ ਜੀ? ਐਸਐਸਟੀ। ਐਸਐਸਟੀ ਵੀ ਸ਼ੋਧ ਨਹੀਂ ਹੋਈ ਇਹਨਾਂ ਤੋਂ ਦੋ ਸਾਲ ਤੋਂ। ਲੈਕਚਰਾਰ ਦੇ ਵਿੱਚ ਪੋਲੀਟੀਕਲ ਤੇ ਆਪਣੇ ਹਿਸਟਰੀ ਪੋਸਟਾਂ ਦੇ ਵਿੱਚ ਜਿਨ੍ਹਾਂ ਕੈਂਡੀਡੇਟਸ ਨੇ teaching of political, teaching of history ਰੱਖਿਆ ਸੀ, ਉਹਨਾਂ ਨੂੰ ਤਾਂ ਉਸ ਪੇਪਰ 'ਚ ਬੈਠਣ ਦੀ ਛੂਟ ਛੂਟ ਸੀਗੀ, ਲੇਕਿਨ ਉਹ ਐਸਐਸਟੀ ਵਾਲੇ ਕੈਂਡੀਡੇਟ ਕਹਿੰਦੇ ਸੀ ਕਿ ਸਾਨੂੰ ਵੀ ਮੌਕਾ ਦਿੱਤਾ ਜਾਏ ਟੀਚਿੰਗ ਆਫ ਐਸਐਸਟੀ ਵਾਲੇ, ਤੇ ਇਹਦੀ ਸੋਧ ਹਾਲੇ ਤੱਕ ਨਹੀਂ ਹੋਈ। ਪ੍ਰਿੰਸੀਪਲਾਂ ਦੀ ਸੋਧ ਹੋ ਚੁੱਕੀ ਸੀ ਕਿ ਬਈ ਤੁਹਾਡੇ ਪੰਜਾਹ ਪਰਸੈਂਟ ਤੋਂ ਪੰਤਾਲੀ ਪਰਸੈਂਟ ਤੋਂ ਘੱਟ ਨੰਬਰ ਨੇ, ਤੁਸੀਂ ਆ ਜਾਓ, ਪ੍ਰਿੰਸੀਪਲ ਬਣ ਜਾਓ। ਲੇਕਿਨ ਬੇਰੁਜ਼ਗਾਰਾਂ ਲਈ ਕੋਈ ਸੋਧ ਨਹੀਂ ਹੋਈ, ਅੱਜ ਤੱਕ ਨਹੀਂ ਹੋਈ ਬਈ। ਅਮੈਂਡਮੈਂਟ ਹੀ ਤਾਂ ਇੱਕ ਕਰਨਾ ਹੈ। ਤੇ ਕਿਉਂ ਨਹੀਂ ਹੋਈ? ਕਿਉਂਕਿ ਲੋਕ ਇਕਜੁੱਟ ਨਹੀਂ ਹੈ ਜੀ। ਲੋਕ ਇਕਜੁੱਟ ਹੈ ਹੀ ਨਹੀਂ, ਲੋਕ ਵੰਡੇ ਹੋਏ ਨੇ, ਠੀਕ ਹੈ ਜੀ। ਅੱਗੇ ਹੋਰ ਕਿਹੜਾ ਪੁਆਇੰਟ ਹੈ ਅੱਜ ਜੋ ਡਿਸਕਸ ਕਰਾਂਗੇ? ਛੇ ਸੌ ਛਿਆਲੀ ਸਹਾਇਕ ਪ੍ਰੋਫੈਸਰਾਂ ਦੀਆਂ ਪੋਸਟਾਂ ਇਹ ਢਾਈ ਸਾਲ ਪਹਿਲਾਂ ਸਰਕਾਰ ਅਨਾਉਂਸ ਕਰ ਗਈ, ਠੀਕ ਹੈ। ਸਾਡੇ ਸੀਐਮ ਸਾਹਿਬ, ਮਾਣਯੋਗ ਸੀਐਮ ਸਾਹਿਬ ਇਹ ਅੱਗੇ ਆ ਕੇ ਪ੍ਰੈਸ ਕਾਨਫਰੰਸ ਕਰਕੇ ਇਹ ਕਹਿ ਕੇ ਗਏ, ਵੀਡੀਓ ਬਕਾਇਦਾ ਬਣਾਈ, ਪਿੱਛੇ ਬਾਬਾ ਸਾਹਿਬ ਦੀ ਫੋਟੋ ਤੇ ਆਪਣੇ ਭਗਤ ਸਿੰਘ ਜੀ ਦੀ ਫੋਟੋ ਲੱਗੀ ਹੋਈ ਸੀ, ਠੀਕ ਹੈ। ਉਹ ਵੀਡੀਓ ਵੀ ਚਲਾ ਦਿਆਂਗੇ ਜੀ। ਉਹ ਉਹਦੇ ਵਿੱਚ ਬਕਾਇਦਾ ਉਹ ਕਹਿ ਕੇ ਗਏ ਕਿ ਆਪਾਂ ਇਹ ਪੋਸਟਾਂ ਦੇ ਰਹੇ ਹਾਂ। ਕਿੰਨਾ ਕੁ ਵੇਟ ਹੋਰ ਕਰਨਾ ਪਵੇਗਾ ਉਹਨਾਂ ਲਈ? ਪੀਟੀਆਈ ਦੀ ਭਰਤੀ ਤਾਂ ਇਹ ਵਾਪਸ ਲੈ ਚੁੱਕੇ ਨੇ ਦੋ ਹਜ਼ਾਰ ਪੋਸਟਾਂ। ਇੱਕੋ ਹੀ ਬਸ ਸਪੈਸ਼ਲ ਐਜੂਕੇਟਰ ਦੀਆਂ ਪੋਸਟਾਂ, ਉਹਦੇ ਪੰਜਾਬ 'ਚ ਕੈਂਡੀਡੇਟ ਹੈ ਨਹੀਂ, ਉਹ ਵੀ ਬਾਹਰੋਂ ਅਪਲਾਈ ਕਰ ਰਹੇ ਨੇ ਲੋਕ। ਕਿੱਥੇ ਹੈ ਭਰਤੀ ਕੈਲੰਡਰ? ਸਿੱਖਿਆ ਮੰਤਰੀ ਸਾਹਿਬ ਜਦੋਂ ਨਵੇਂ ਨਵੇਂ ਸਿੱਖਿਆ ਮੰਤਰੀ ਬਣੇ ਸਾਡੇ ਹਰਜੋਤ ਸਿੰਘ ਬੈਂਸ, ਭਰਤੀ ਕੈਲੰਡਰ ਜੀ ਇਹਨਾਂ ਨੇ ਗੱਜ ਵੱਜ ਕੇ ਦੋ ਤਿੰਨ ਚੈਨਲਾਂ ਦੇ ਉੱਤੇ ਕਿਹਾ, ਭਰਤੀ ਕੈਲੰਡਰ ਆਪਾਂ ਜਾਰੀ ਕਰਾਂ, ਹਰ ਸਾਲ ਦੋ ਦੋ ਹਜ਼ਾਰ ਵੈਕੈਂਸੀ। ਉਹ ਦੋ ਛੱਡੋ, ਦੋ ਸੌ ਨਹੀਂ ਆਈ ਜੀ। ਚੌਦਾਂ ਮਹੀਨੇ ਬਚੇ ਨੇ ਸਾਥੀਓ, ਸਿਰਫ ਚੌਦਾਂ ਮਹੀਨੇ।
ਅਸੀਂ ਦੋ ਹਜ਼ਾਰ ਤੇਈ ਨਵੰਬਰ ਤੋਂ ਵੇਟ ਕਰ ਰਹੇ ਹਾਂ। ਯੂਨੀਅਨ ਕਹਿੰਦੀ ਸੀ ਕਿ ਦੋ ਹਜ਼ਾਰ ਤੇਈ ਨਵੰਬਰ ਤੱਕ ਪੋਸਟਾਂ ਆ ਜਾਣਗੀਆਂ, ਕਿਸੇ ਨਾਲ ਗੱਲ ਨਾ ਕਰਿਓ, ਬੜਾ ਗੁਪਤ ਰੱਖਿਆ ਗਿਆ। ਉਹ ਗੁਪਤ ਕਿਸੇ ਦੇ ਕੋਲ ਰਿਹਾ ਹੀ ਨਹੀਂ। ਲੇਕਿਨ ਅੱਜ ਦਸੰਬਰ ਨੂੰ ਕੱਢ ਦਈਏ ਤਾਂ ਸਿਰਫ ਚੌਦਾਂ ਮਹੀਨੇ, ਕਿਉਂਕਿ ਜਨਵਰੀ ਦੋ ਹਜ਼ਾਰ ਸਤਾਈ ਚ ਕੋਡ ਆਫ ਕੰਡਕਟ ਹੈ ਜੀ, ਠੀਕ ਹੈ, ਤੇ ਚੌਦਾਂ ਤੋਂ ਵੀ ਘੱਟ ਸਮਾਂ ਰਹਿ ਗਿਆ। ਪਰ ਲੋਕ ਪੰਜ ਕਿਲੋ ਦਾਣੇ ਜਿਹੜੇ ਹਰ ਪਰਿਵਾਰ ਦੇ ਹਰ ਇੱਕ ਇਨਸਾਨ ਨੂੰ ਮਿਲ ਰਿਹਾ, ਫ੍ਰੀ ਬਿਜਲੀ ਪਾਣੀ ਤੇ ਬੀਬੀਆਂ ਦੇ ਕਿਰਾਏ ਤੋਂ ਹੀ ਖੁਸ਼ ਨੇ ਕਿ ਬਾਈ ਠੀਕ ਹੈ, ਇਹੀ ਰਾਮ ਰਾਜ ਹੈ, ਇਹੀ ਯੂਟੋਪੀਆ, ਠੀਕ ਹੈ ਜੀ, ਇੱਥੋਂ ਹੀ ਖੁਸ਼ ਨੇ। ਕਿਉਂ ਕਰ ਰਹੇ ਹੋ ਯਾਰ ਤੁਸੀਂ ਵੇਟ ਫਿਰ ਪੋਸਟਾਂ ਦੀ? ਉਹ ਕੋਈ ਦਿਹਾੜੀ ਧੂੜੀ ਲਾ ਲਓ ਕੋਈ, ਮਤਲਬ ਹੈ ਨਾ, ਪ੍ਰਾਈਵੇਟ ਸਕੂਲਾਂ 'ਚ ਹੀ ਪੜ੍ਹਾ ਲਓ ਫਿਰ। ਧਾਰਮਿਕ ਨਬਜ਼ ਨੂੰ ਪਕੜ ਲਿਆ ਵੀ। ਮੈਂ ਇਹਦੇ ਉੱਤੇ ਬੋਲਣਾ ਨਹੀਂ ਚਾਹੀਦਾ ਸੀਗਾ, ਮੈਂ ਬੋਲਣਾ ਚਾਹੁੰਦਾ ਹੀ ਨਹੀਂ ਸੀਗਾ, ਹਾਲਾਂਕਿ ਧਾਰਮਿਕ ਦੇ ਸਪੈਲਿੰਗ ਗਲਤ। ਸਰਕਾਰਾਂ ਧਰਮ ਦੇ ਆਧਾਰ ਤੇ ਹੁਣ ਰਾਜਨੀਤੀਆਂ ਕਰ ਰਹੀਆਂ ਨੇ, ਜਗ੍ਹਾ ਜਗ੍ਹਾ ਬੋਰਡ, ਜਗ੍ਹਾ ਜਗ੍ਹਾ। ਯਾਰ ਤੁਸੀਂ ਜੋ ਵੀ ਸਰਕਾਰੀ ਖਜ਼ਾਨਾ ਹੈ, ਸੰਵਿਧਾਨ ਦੀ ਧਾਰਾ ਅਠਾਈ ਦੇ ਵਿੱਚ ਇਹ ਕਿਹਾ ਗਿਆ ਕਿ ਸਰਕਾਰੀ ਖਜ਼ਾਨੇ ਨੂੰ ਸਰਕਾਰੀ ਸੰਸਥਾਵਾਂ ਦੇ ਵਿੱਚ ਧਾਰਮਿਕ ਆਯੋਜਨਾ ਤੇ ਨਹੀਂ ਖਰਚ ਕੀਤਾ ਜਾਏਗਾ। ਉਸ ਧਾਰਾ ਦੀ ਹੀ ਉਲੰਘਣਾ ਕਰ ਦਿੱਤੀ ਗਈ, ਮੌਲਿਕ ਅਧਿਕਾਰ ਦਾ ਖੰਡਨ ਹੋ ਰਿਹਾ ਹੈ ਕਿ ਸਰਕਾਰੀ ਖਜ਼ਾਨਾ ਜੋ ਕਿ ਲੋਕਾਂ ਦੀਆਂ ਸੇਵਾਵਾਂ ਵਿੱਚ ਲਾਉਣਾ ਸੀ। ਇਹ ਤੁਸੀਂ ਪੂਰਾ ਪੂਰਾ ਆਰਟੀਕਲ ਪੜ੍ਹ ਲਿਓ ਜੀ, ਸੰਵਿਧਾਨ ਦਾ ਅਠਾਈ ਅਨੁਛੇਦ, ਠੀਕ ਹੈ। ਤੇ ਉਹਦੇ ਵਿੱਚ ਕਿਹਾ ਗਿਆ ਕਿ ਸਰਕਾਰੀ ਸਕੂਲਾਂ 'ਚ ਨਹੀਂ ਪ੍ਰਬੰਧ, ਇਨਫਰਾਸਟ੍ਰਕਚਰ ਲਿਆ ਦਿਓ ਯਾਰ, ਬੱਚਿਆਂ ਨੂੰ ਗਰਮੀਆਂ 'ਚ ਪੱਖੇ ਨਹੀਂ ਹੁੰਦੇ ਉੱਪਰ, ਹੈ ਜੀ, ਇਨਵੇਟਰ ਨਹੀਂ ਲੱਗੇ ਹੋਏ, ਸਮਾਰਟ ਟੀਵੀ ਨਹੀਂ ਹੈਗੇ, ਸਮਾਰਟ ਬੋਰਡ ਨਹੀਂ ਹੈਗੇ, ਸਮਾਰਟ ਕਲਾਸਾਂ ਨਹੀਂ ਹੈਗੀ, ਬਸ ਕਾਲਜਾਂ 'ਚ ਪ੍ਰੋਫੈਸਰ ਨਹੀਂ। ਤਾਂ ਕੁੱਲ ਮਿਲਾ ਕੇ ਬਸ ਇਹ ਧਰਮ ਦੀ ਰਾਜਨੀਤੀ ਦੇ ਉੱਤੇ ਆ ਗਏ, ਜਿਵੇਂ ਸੈਂਟਰ ਗਵਰਨਮੈਂਟ ਕਰੀ ਜਾਂਦੀ, ਉਹ ਇੱਥੇ ਵੀ ਉਹੀ ਚੱਲ ਰਿਹਾ। ਤੇ ਰੱਬ ਦਾ ਜਾਪ ਕਰੋ, ਖੁਸ਼ ਰਹੋ, ਇਹੀ ਰਾਮ ਰਾਜ ਹੈ। ਨਿਚੋੜ ਇਹੀ ਹੈ ਕਿ ਭਿਖਾਰੀ ਵਾਂਗ ਜ਼ਿੰਦਗੀ ਜੀਓ, ਸਭ ਕੁਝ ਫ੍ਰੀ ਮਿਲ ਹੀ ਤਾਂ ਰਿਹਾ ਹੈ, ਹੋਰ ਕੀ ਚਾਹੁੰਦੇ ਯਾਰ? ਅਗਰ ਸਟੇਟ ਕੋਲ ਇਨਕਮ ਹੀ ਨਹੀਂ ਹੋਊਗੀ ਤਾਂ ਉਹ ਨੌਕਰੀਆਂ ਕਿਵੇਂ ਉਪਜਣਗੇ? ਸਿੱਧੀ ਗੱਲ ਹੈ, ਸਟੇਟ ਕੋ ਇਨਕਮ ਹੈ ਹੀ ਨਹੀਂ। ਜਿੱਧਰੋਂ ਇੱਧਰੋਂ ਉੱਧਰੋਂ ਇਨਕਮ ਹੁੰਦੀ ਆ, ਪੈਟਰੋਲ ਤੋਂ ਹੁੰਦੀ ਆ, ਸ਼ਰਾਬ ਤੋਂ ਹੁੰਦੀ ਆ, ਤੇ ਉਹ ਫਿਰ ਤੁਹਾਡੇ ਸਾਹਮਣੇ ਹੀ ਹੈ ਕਿ ਕਿੰਨੀਆਂ ਕੁ ਭਰਤੀਆਂ ਉਹਦੇ ਉੱਤੇ ਆ ਜਾਣਗੀਆਂ। ਬਿਜਲੀ ਦਾ ਬਿੱਲ ਕਿ ਮਾਫ ਹੈ, ਪਾਣੀ ਦਾ ਬਿੱਲ ਮਾਫ ਹੈ, ਠੀਕ ਹੈ, ਤੇ ਬੀਬੀਆਂ ਕਿਰਾਏ ਐਨ ਲੜਦੀਆਂ ਤੇ ਆਪਣੇ ਮਾਪਿਆਂ ਦੇ ਚਲੀ ਜਾਂਦੀਆਂ। ਤੇ ਕੁੱਲ ਮਿਲਾ ਕੇ ਇਹੀ ਕੁਛ ਚੱਲ ਰਿਹਾ। ਤੇ ਮੈਂ ਬਸ ਇਹੀ ਕੁਛ ਕਹਿਣਾ ਚਾਹੁੰਦਾ ਕਿ ਯਾਰ ਕਿਉਂ ਵੇਟ ਕੀਤਾ ਜਾ ਰਿਹਾ ਪੋਸਟਾਂ ਦਾ? ਇਹ ਬਸ ਐਵੇਂ ਹੀ ਹੈ। ਪੀ ਐਸ ਟੈਟ ਪਾਸ ਕਰਕੇ ਯਾਰ ਤੁਸੀਂ ਘਰਾਂ 'ਚ ਬੈਠੇ ਹੋ, ਯੂਨੀਅਨ ਬਾਰ-ਬਾਰ ਕਹਿ ਰਹੀ ਫੰਡ ਭੇਜੋ, ਫੰਡ ਮੰਨ ਲੈ ਨਹੀਂ ਨਹੀਂ ਹੁੰਦਾ ਬੰਦੇ ਕੋਲ, ਲੇਕਿਨ ਤੁਸੀਂ ਯਾਰ ਘੱਟੋ ਘੱਟ ਉੱਥੇ ਹਾਜ਼ਰੀ ਤਾਂ ਭਰਦੇ ਹੋ, ਤੁਹਾਡੇ ਲਈ ਲੜ ਰਹੇ ਨੇ ਉਹ। ਧੰਨਵਾਦ ਜੀ।